ਦੋਸਤੋ, ਮੇਰੇ ਹੱਥ 'ਚ ਇੱਕ ਪੇਪਰ ਹੈ। ਇਸ ਪੇਪਰ ਦੇ ਵਿੱਚ ਲੋਕਾਂ ਦੀ ਇੱਕ ਮੰਗ ਉੱਠੀ ਗਈ ਹੈ। ਸੋ ਛੱਜੂ ਮਾਜਰਾ ਦੇ ਵਸਨੀਕ, ਹੋਰ ਵੀ ਕਾਫੀ ਕਲੋਨੀਆਂ ਇੱਥੇ ਮੌਜੂਦ ਨੇ, ਉਹ ਲੋਕੀ ਵੀ ਇੱਥੇ ਮੌਜੂਦ ਨੇ। ਉਹਨਾਂ ਦੀ ਮੰਗ ਇਹ ਹੈ ਕਿ ਨਗਰ ਕੌਂਸਲ ਵੱਲੋਂ ਉਹਨਾਂ ਨੂੰ ਅੱਜ ਇੱਕ ਫਰਮਾਨ ਜਾਰੀ ਹੋਇਆ ਕਿ ਜਿਹੜੀ ਇਹ ਜਗ੍ਹਾ ਗੁੱਗਾ ਮਾੜੀ ਔਰ ਜਿਹੜਾ ਇਹਦੇ ਵਿੱਚ ਮੰਦਿਰ ਸਥਿਤ ਹੈ, ਉਹਨੂੰ ਹਟਾਇਆ ਜਾਵੇ। ਲੋਕਾਂ ਦੀ ਆਸਥਾ ਬਹੁਤ ਜ਼ਿਆਦਾ ਇਸ ਮੰਦਿਰ ਔਰ ਖੇੜੇ ਨਾਲ ਜੁੜੀ ਹੋਈ ਹੈ। ਕਾਫੀ ਸਾਲਾਂ ਤੋਂ ਜਿਹੜੇ ਇੱਥੇ ਰਹਿੰਦੇ ਨੇ ਵਸਨੀਕ, ਉਹਨਾਂ ਦੀ ਆਸਥਾ ਇੰਨੀ ਕੁ ਜ਼ਿਆਦਾ ਜੁੜੀ ਹੋਈ ਹੈ ਕਿ ਉਹਨਾਂ ਦੇ ਵਿੱਚ ਜਦੋਂ ਅੱਜ ਇਹ ਪੇਪਰ ਉਹਨਾਂ ਨੂੰ ਮਿਲਿਆ, ਪਤਾ ਲੱਗਿਆ ਕਿ ਇਹਦੇ ਹੁਕਮ ਜਾਰੀ ਹੋ ਗਏ ਹਟਾਉਣ ਨੂੰ, ਤਾਂ ਸਾਰਾ ਇਕੱਠ ਇੱਥੇ ਇਕੱਠਾ ਹੋਇਆ, ਜਿਹਦੇ ਵਿੱਚ ਐਮਸੀ ਵੀ ਮੌਜੂਦ ਨੇ, ਜਿਹਦੇ ਵਿੱਚ ਲੋਕੀ, ਔਰਤਾਂ, ਬਜ਼ੁਰਗ, ਬੱਚੇ ਔਰ ਨੌਜਵਾਨ ਸਾਰੇ ਇੱਥੇ ਮੌਜੂਦ ਸੀ ਕਿ ਉਹਨਾਂ ਦੇ ਵਿੱਚ ਇੱਕੋ ਹੀ ਰੋਸ ਪਾਇਆ ਜਾ ਰਿਹਾ ਸੀ ਕਿ ਇਸ ਮੰਦਿਰ ਨੂੰ ਨਾ ਹਟਾਇਆ ਜਾਵੇ, ਕਿਉਂਕਿ ਕਈ ਸਾਲਾਂ ਦੀ ਆਸਥਾ ਜਦੋਂ ਕਿਸੇ ਦੀ ਜੁੜੀ ਹੁੰਦੀ ਹੈ, ਇੱਕੋ ਦਮ ਕਿਸੇ ਨੂੰ ਇੱਕ ਅਜਿਹਾ ਪੇਪਰ ਭੇਜਿਆ ਜਾਂਦਾ ਤਾਂ ਸ਼ਾਇਦ ਉਹਨਾਂ ਦੀ ਨੀਂਦ ਉੜ ਜਾਂਦੀ ਹੈ। ਸੋ ਅਜਿਹੇ ਮਸਲੇ ਨੂੰ ਲੈ ਕੇ ਅਸੀਂ ਅੱਜ ਪਹੁੰਚੇ ਹਾਂ। ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ, ਆਖਿਰਕਾਰ ਕੀ ਉਹਨਾਂ ਦਾ ਮਸਲਾ ਹੈ, ਕੀ ਉਹ ਕਹਿਣਾ ਚਾਹੁੰਦੇ ਨੇ ਔਰ ਕੀ ਉਹਨਾਂ ਦੀ ਅੱਗੇ ਦੀ ਮੰਗ ਹੈ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਲੋਕਾਂ ਦੇ ਨਾਲ।
ਸਾਡੇ ਕੋਲ ਪ੍ਰਸ਼ਾਸਨ ਵੱਲੋਂ ਨੋਟਿਸ ਆਇਆ ਹੈ ਜੀ ਇਹ 7/7/2025 ਨੂੰ, ਤੇ ਇਹਦੇ ਵਾਸਤੇ ਅੱਜ ਸਮੂਹ ਛੱਜੂ ਮਾਜਰਾ ਕਲੋਨੀ ਦੇ ਨਿਵਾਸੀ ਇੱਥੇ ਇਕੱਠੇ ਹੋਏ ਆ, ਕਿਉਂਕਿ ਇੱਥੇ ਇਕੱਲਾ ਗੁੱਗਾ ਮਾੜੀ ਨਹੀਂ, ਨਾਲ ਸਾਡੇ ਇੱਥੇ ਮੰਦਿਰ ਹੈ, ਨਾਲ ਸਾਡੇ ਨਗਰ ਖੇੜਾ ਹੈ। ਉਹਨਾਂ ਨੇ ਨੋਟਿਸ ਭੇਜਿਆ ਕਿ ਇਹ ਕਮੇਟੀ ਦੀ ਜਗ੍ਹਾ ਹੈ, ਤੁਸੀਂ ਇੱਥੇ ਕਿਵੇਂ, ਜਦ ਕਿ ਇਹ 20 ਸਾਲ ਪਹਿਲਾਂ, 25 ਸਾਲ ਪਹਿਲਾਂ ਜਦੋਂ ਕਮੇਟੀ 'ਚ ਏਰੀਆ ਨਹੀਂ ਸੀ, ਇੱਥੇ ਪੰਚਾਇਤ ਚੁਣੀ ਹੋਈ ਸੀ ਛੱਜੂ ਮਾਜਰੇ ਦੀ, ਉਹਨਾਂ ਵੱਲੋਂ ਇਹ ਸਾਨੂੰ ਮਤਾ ਪਾ ਕੇ ਇਹ ਜਗ੍ਹਾ ਧਾਰਮਿਕ ਸਥਾਨਾਂ ਵਾਸਤੇ ਦਿੱਤੀ ਗਈ ਸੀ। ਉਸ ਟਾਈਮ ਆ ਮਤਾ ਪਾ ਕੇ ਧਾਰਮਿਕ ਸਥਾਨਾਂ ਵਾਸਤੇ ਆ ਜਗ੍ਹਾ ਦਿੱਤੀ ਹੋਈ ਸੀ। ਠੀਕ ਹੈ ਜੀ, ਮਤਲਬ ਉਹ ਤੋਂ ਬਾਅਦ ਸਾਨੂੰ ਆ ਨੋਟਿਸ ਕੱਢ ਦਿੱਤਾ ਜਾਂਦਾ ਹੈ। ਇਸ ਕਰਕੇ ਸਮੂਹ ਇਲਾਕਾ ਨਿਵਾਸੀਆਂ 'ਚ ਇਸ ਚੀਜ਼ ਦਾ ਰੋਸ ਹੈ ਕਿ ਸਾਰਿਆਂ ਦੀ ਧਾਰਮਿਕ ਭਾਵਨਾ ਇਹਦੇ ਨਾਲ ਜੁੜੀਆਂ ਹੋਈਆਂ ਆ। ਜਿੰਨੇ ਲੋਕ ਇੱਥੇ ਖੜੇ ਆ, ਸਵੇਰੇ ਸ਼ਾਮ ਡਿਊਟੀ ਜਾਣਾ ਹੈ, ਆਣਾ ਹੈ, ਮੱਥਾ ਟੇਕ ਕੇ, ਕੋਈ ਤਿੱਥ ਤਿਉਹਾਰ ਹੈ, ਇੱਥੇ ਮੇਲਾ ਲੱਗਦਾ ਜੀ। ਹੁਣ ਲੋਕਾਂ ਦੀ ਆਸਥਾ ਨਾਲ ਪ੍ਰਸ਼ਾਸਨ ਬਿਨਾਂ ਸੋਚੇ ਸਮਝੇ ਨੋਟਿਸ ਕੱਢਤਾ ਜੀ। ਬਿਲਕੁਲ ਜੀ, ਇਹ ਉਦੋਂ ਦੀ ਹੈ, ਮੈਂ ਤੁਹਾਨੂੰ ਮਤੇ ਦੀ ਕਾਪੀ ਦਿੰਦਾ, ਜਿਹੜਾ ਪੰਚਾਇਤ ਵੱਲੋਂ ਉਦੋਂ ਮਤਾ ਪਾਇਆ ਗਿਆ ਹੈ, ਤਾਂ ਉਸ ਟਾਈਮ ਇਹ ਜਗ੍ਹਾ ਦਿੱਤੀ। ਇਹਦੇ ਨਾਲ ਸਾਡਾ ਸਕੂਲ ਹੈ, ਪਿੱਛੇ ਪਾਰਕ ਹੈ, ਇਹ ਸਾਰਾ ਸ਼ਾਮਲਾਟ ਸੀ ਇਹ। ਉਹਦੇ ਵਿੱਚ ਉਹਨਾਂ ਨੇ ਪਤਾ ਪਹਿਲਾਂ ਸਕੂਲ ਵਾਸਤੇ, ਫਿਰ ਪਿੱਛੇ ਪਾਰਕ, ਚਲੋ ਕਮੇਟੀ 'ਚ ਆ ਗਿਆ, ਪਾਰਕ ਬਣ ਗਿਆ। ਤੇ ਆਹ ਥੋੜ੍ਹੀ ਜਿਹੀ ਜਗ੍ਹਾ ਹੈ ਜਿਹਦੇ ਵਿੱਚ ਸਾਡਾ ਗੁੱਗਾ ਮਾੜੀ ਮੰਦਿਰ ਔਰ ਸਾਰਾ ਨਗਰ ਖੇੜਾ ਅਸੀਂ ਇੱਥੇ ਬਣਾਇਆ ਹੋਇਆ। ਉਹ ਵੀ ਅੱਜ ਦਾ ਨਹੀਂ ਹੈ, ਨਵਾਂ ਨਹੀਂ ਹੈਗਾ, ਬਹੁਤ ਪੁਰਾਣਾ ਬਣਿਆ ਹੋਇਆ ਜੀ। ਸਰ, ਉਹਨਾਂ ਨੇ ਤਾਂ ਸਾਨੂੰ ਮੈਂ ਤੁਹਾਨੂੰ ਦੱਸਿਆ ਕਿ ਆਹ ਨੋਟਿਸ ਭੇਜਿਆ ਜੀ, ਤੇ ਇਹਦਾ ਅਸੀਂ ਹੁਣ ਜਵਾਬ ਤਿਆਰ ਕਰਿਆ ਹੈ ਤੇ ਕੱਲ੍ਹ ਅਸੀਂ ਜਾਵਾਂਗੇ ਉੱਥੇ ਵੀ, ਉਹਨਾਂ ਨੂੰ ਵੀ ਜਾ ਕੇ ਮਿਲਦੇ ਆ ਸੀਨੀਅਰ ਅਧਿਕਾਰੀ। ਨੋਟਿਸ 'ਚ ਤਾਂ ਇਹੀ ਲਿਖਿਆ ਹੋਇਆ ਜੀ ਕਿ ਤੁਸੀਂ ਇੱਥੇ ਨਗਰ ਕੌਂਸਲ ਦੀ ਮਲਕੀਤੀ ਵਾਲੀ ਜਗ੍ਹਾ ਹੈ, ਤੁਸੀਂ ਇੱਥੇ ਜਿਹੜੇ ਸਥਾਨ ਬਣਾਏ ਹੋਏ ਆ ਇਹ ਇੱਥੇ ਨਹੀਂ ਬਣ ਸਕਦੇ। ਤੇ ਸਾਡੇ ਤੋਂ ਜਵਾਬ ਮੰਗਿਆ ਉਹਨਾਂ ਨੇ, ਤਾਂ ਉਹੀ ਅਸੀਂ ਮਤੇ ਦੀ ਕਾਪੀ ਨਾਲ ਲਾ ਕੇ ਜਿੰਨੇ ਇੱਥੇ 500, 1000 ਬੰਦੇ ਦੇ ਸਾਈਨ ਕਰਵਾ ਕੇ, ਜਿਨ੍ਹਾਂ ਜਿਨ੍ਹਾਂ ਲੋਕਾਂ ਦੀ ਵੀ ਆਪਣੀ ਧਾਰਮਿਕ ਆਸਥਾ ਹੈਗੀ ਹੈ, ਉਹ ਸਾਰੇ ਇੱਥੇ ਆਏ ਨੇ, ਉਹਨਾਂ ਨੇ ਸਾਈਨ ਕੀਤੇ ਹੈ। ਕੱਲ੍ਹ ਨੂੰ ਅਸੀਂ ਈਓ ਸਾਹਿਬ ਨੂੰ ਮਿਲਾਂਗੇ ਜੀ, ਪ੍ਰਸ਼ਾਸਨ ਨੂੰ ਦੱਸਾਂਗੇ, ਫਿਰ ਉਸ ਤੋਂ ਬਾਅਦ ਉਹ ਕਿੱਦਾਂ ਦਾ ਸਾਨੂੰ ਜਵਾਬ ਦਿੰਦੇ ਆ, ਉਸ ਤੋਂ ਬਾਅਦ ਅਗਲੀ ਰੂਪਰੇਖਾ ਉਹ ਤੋਂ ਬਾਅਦ ਤਿਆਰ ਕਰੀ ਜਾਊਗੀ। ਬਿਲਕੁਲ ਜੀ, ਉਹ ਦੇਖੋ ਉਹਨਾਂ ਦੇ ਬਿਨਾਂ ਤਾਂ ਮਸਲਾ ਹੀ ਨਹੀਂ ਹੱਲ ਹੋਣਾ। ਪਹਿਲਾਂ ਸਾਨੂੰ ਜਿਨ੍ਹਾਂ ਨੇ ਨੋਟਿਸ ਕੱਢਿਆ ਅਸੀਂ ਉਹਨਾਂ ਨੂੰ ਮਿਲਾਂਗੇ। ਅਗਰ ਸਾਨੂੰ ਉਹਨਾਂ ਨੇ ਤਸੱਲੀ ਬਖਸ਼ ਜਵਾਬ ਨਾ ਦਿਆ ਤਾਂ ਜਿਹੜੇ ਸਾਡੇ ਇੱਥੋਂ ਦੇ ਵਿਧਾਇਕ ਨੇ ਮੈਡਮ ਅਨਮੋਲ ਗਗਨ ਮਾਨ ਜੀ, ਉਹਨਾਂ ਨਾਲ ਅਸੀਂ ਪਹੁੰਚਾਂਗੇ। ਫਿਰ ਤਾਂ ਉਹ ਤੋਂ ਬਾਅਦ ਦੀਆਂ ਗੱਲਾਂ ਹੈ ਜੀ। ਅਗਰ ਉਹ ਸਾਡੇ ਇਸ ਜਵਾਬ ਤੋਂ ਸੰਤੁਸ਼ਟ ਹੁੰਦੇ ਹੈ ਔਰ ਸਾਨੂੰ ਇੱਕ ਤਸੱਲੀ ਬਖਸ਼ ਜਵਾਬ ਮਿਲਦਾ ਹੈ, ਆਸ਼ਵਾਸਨ ਮਿਲਦਾ ਹੈ ਸਾਰੀ ਸੰਗਤ ਨੂੰ ਕਿ ਇੱਥੋਂ ਕਿਸੇ ਵੀ ਧਾਰਮਿਕ ਸਥਾਨ ਨੂੰ ਨਹੀਂ ਹਟਾਇਆ ਜਾਊਗਾ, ਫਿਰ ਸਾਨੂੰ ਲੋੜ ਨਹੀਂ ਹੈਗੀ। ਜੇ ਬਾਈ ਚਾਂਸ ਉਹਨਾਂ ਨੇ ਕੋਈ ਇੱਦਾਂ ਦਾ ਸਾਨੂੰ ਅੱਗੋਂ ਫਿਰ ਕੋਈ ਫਰਮਾਨ ਜਾਰੀ ਕਰਿਆ, ਫਿਰ ਤਾਂ ਅਸੀਂ ਜਿਹੜੇ ਸੀਨੀਅਰ ਅਧਿਕਾਰੀ ਆ ਉਹਨਾਂ ਤੱਕ ਵੀ ਇਹ ਆਪਣੀ ਗੁਹਾਰ ਲਾਵਾਂਗੇ, ਐਮਐਲਏ ਸਾਹਿਬ ਤੱਕ ਵੀ ਦੱਸਾਂਗੇ, ਐਮਪੀ ਸਾਹਿਬ ਨੂੰ ਵੀ ਦੱਸਾਂਗੇ, ਫਿਰ ਤਾਂ ਉਸ ਤੋਂ ਬਾਅਦ ਦੀਆਂ ਗੱਲਾਂ। ਨਹੀਂ ਸਰ, ਇਹ ਛੱਜੂ ਮਾਜਰਾ ਕਲੋਨੀ ਹੈ, ਇਹ ਸਾਂਝਾ ਹੀ ਹੈ। ਇਹਦੇ ਵਿੱਚ ਮਤਲਬ ਇਹ ਨਹੀਂ ਹੈਗਾ ਕਿ ਉਹ ਐਮਸੀ ਨਹੀਂ ਆਇਆ ਜਾਂ ਫਲਾਣਾ ਐਮਸੀ ਆ ਗਿਆ, ਇਹ ਉਹ ਗੱਲਾਂ 'ਚ ਆਪਾਂ ਨੇ ਨਹੀਂ ਪੈਣਾ ਹੈਗਾ, ਕਿਉਂਕਿ ਇਹ ਸਾਂਝੀ ਜਗ੍ਹਾ ਹੈ। ਇਹਦੇ ਵਿੱਚ ਮਤਲਬ ਜਿਹੜਾ ਪਾਰਕ ਹੈ, ਗੁੱਗਾ ਮਾੜੀ ਹੈ, ਨਗਰ ਖੇੜਾ ਹੈ, ਮੰਦਿਰ ਹੈ, ਇਹ ਤਾਂ ਸਾਂਝੇ ਹੈ ਜੀ। ਇਹਨਾਂ 'ਚੋਂ ਆਪਾਂ ਵਾਰਡਬੰਦੀ ਵਿੱਚ ਨਹੀਂ ਵੰਡ ਕੇ ਦੇਖ ਸਕਦੇ।
ਨੋਟਿਸ ਅਸੀਂ ਆ ਜਵਾਬ ਦਿੱਤਾ, ਲਿਖਿਆ ਕਢਾਇਆ ਜੀ। ਇਹ ਆਹ ਹੁਣ ਪਿੰਡ ਵਾਲਿਆਂ ਦੇ ਸਾਈਨ ਕਰਾਏ ਆ ਸਾਰਿਆਂ ਦੇ, ਆਪਾਂ ਨੇ ਗਾਂਹ ਪੇਸ਼ ਕਰਾਂਗੇ ਜੀ ਗਾਂਹ। ਨੂੰ ਬਸ ਇਹੀ ਕਹਿਣਾ ਚਾਹੁੰਦੇ ਆ, ਇਹ ਚੀਜ਼ਾਂ ਸਾਡੀਆਂ ਹਟਣੀਆਂ ਨਹੀਂ ਚਾਹੀਦੀਆਂ। ਇਹ ਸਾਰਿਆਂ ਦੀ ਇਹ ਆਸਥਾ, ਇਹਨਾਂ ਦੇ ਵਿੱਚ ਮੱਥਾ ਟੇਕਣ ਆਉਂਦੇ ਲੋਕ।
ਹਾਂਜੀ ਹਾਂ, ਇਹ ਬਹੁਤ ਪੁਰਾਣੀ ਹੈ ਜੀ। ਛੱਜੂ ਮਾਜਰਾ ਦੀ ਪੰਚਾਇਤ ਨੇ ਇਹ ਜਗ੍ਹਾ ਦਿੱਤੀ ਸੀ। ਜਦ ਤੋਂ ਹੀ ਇੱਥੇ ਮਾੜੀ ਮੰਦਿਰ ਖੇੜਾ ਬਣਿਆ ਹੋਇਆ। ਬਹੁਤ ਲੋਕਾਂ ਦੀ ਆਸਥਾ। ਸੋਮਵਾਰ ਨੂੰ ਉਰੇ ਪੂਰਾ ਸਵੇਰੇ ਮੇਲਾ ਭਰਿਆ ਵਾ ਹੁੰਦਾ, ਤੁਸੀਂ ਆ ਕੇ ਦੇਖ ਵੀ ਸਕਦੇ ਆ। ਬਾਕੀ ਕਮੇਟੀ ਨੂੰ ਤਾਂ ਸਾਡੀ ਇਹੀ ਬੇਨਤੀ ਹੈ ਵੀ ਜਿਹੜੀ ਇਹ ਕਾਰਵਾਈਆਂ ਹੁਣ ਗਲਤ ਆ, ਇਹ ਕਰਨੀਆਂ ਨਹੀਂ ਚਾਹੀਦੀਆਂ। ਇਹਨਾਂ ਨੂੰ ਮਾੜਾ ਜਿਹਾ ਸੋਚ ਕੇ ਇਹ ਧਰਮ ਦੇ ਜਿਹੜੇ ਕੰਮ ਹੈ ਇਹਨਾਂ ਬਾਰੇ ਮਾੜਾ ਮੋਟਾ ਦੇਖਣਾ ਚਾਹੀਦਾ, ਲੋਕਾਂ ਦੀ ਆਸਥਾ ਦਾ ਖਿਆਲ ਰੱਖਣਾ ਚਾਹੀਦਾ।
ਤੋ ਨਗਰ ਕੌਂਸਲ ਵੱਲੋਂ ਕਈ ਸਾਲਾਂ ਤੋਂ ਪੁਰਾਣੀ ਜਿਹੜੀ ਸਰਪੰਚੀ ਦੀ ਸਹਿਮਤੀ ਨਾਲ ਇੱਥੇ ਇੱਕ ਮੰਦਿਰ ਤੇ ਗੁੱਗਾ ਮਾੜੀ ਬਣਿਆ ਹੋਇਆ ਸੀ, ਕਾਫੀ ਸਾਲ ਤੋਂ ਇੱਥੇ ਉਹ ਬਣਿਆ ਹੋਇਆ, ਬਟ ਅੱਜ ਨਗਰ ਕੌਂਸਲ ਵੱਲੋਂ ਜਿਹੜਾ ਕਿ ਉਹਨੂੰ ਹਟਾਉਣ ਦੇ ਹੁਕਮ ਜਾਰੀ ਹੋਏ ਨੇ। ਇੱਥੇ ਸਾਰੀਆਂ ਸੰਗਤਾਂ ਅੱਜ ਇਕੱਠੀਆਂ ਹੋਈਆਂ ਨੇ। ਇਸੇ ਰੋਸ ਨੂੰ ਲੈ ਕੇ ਕਾਫੀ ਜ਼ਿਆਦਾ ਇਕੱਠ ਇੱਥੇ ਇਕੱਠਾ ਕੀਤਾ ਗਿਆ। ਲੇਡੀਜ਼, ਜੈਂਟਸ ਔਰ ਛੋਟੇ ਛੋਟੇ ਬੱਚੇ ਵੀ ਜੋ ਇਸ ਮੰਦਿਰ ਦੇ ਵਿੱਚ, ਜਿਨ੍ਹਾਂ ਦੀ ਆਸਥਾ ਇਸ ਮੰਦਿਰ ਦੇ ਵਿੱਚ ਸੀ, ਉਹ ਸਾਰੇ ਅੱਜ ਇੱਥੇ ਇਕੱਠੇ ਹੋਏ ਨੇ ਕਿ ਉਹਨਾਂ 'ਚ ਰੋਸ ਵੀ ਪਾਇਆ ਜਾ ਰਿਹਾ ਹੈ ਕਿ ਇਹ ਆਖਰਕਾਰ ਕੀ ਹੋ ਗਿਆ। ਸੋ ਲੇਡੀਜ਼ ਨੂੰ ਮੈਂ ਪੁੱਛਣਾ ਚਾਹਾਂਗੀ, ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ?
जी, मेरा नाम पूनम भारद्वाज है। तो कल ही हमें पता चला था कि यहाँ पर मंदिर की जगह खाली करवा रहे हैं और आज हम सब इकट्ठा हुए हैं यहाँ पर, क्योंकि ये काफ़ी पुश्तैनी बोली जा रही है कि ये ज़मीन जो है वो काफ़ी पुश्तैनी है और जो हमारे बुजुर्ग हैं ये उन्हीं का फैसला है कि यहाँ पर धार्मिक स्थान बनाया जाए, पूजा पाठ किया जाए। इसलिए यहाँ पर नगर खेड़ा है, मंदिर है और गुग्गा मैड़ी बना हुआ है। और आजकल वैसे भी सावन का महीना चल रहा है तो लोगों की गहरी आस्था है, सावन के महीने में शिव जी की पूजा की जाती है, तो यहाँ पर मेला लगता है, पूरे सावन के महीने यहाँ पर मेला लगता है। तो आप कभी भी आकर चेक कर सकते हैं यहाँ पर। तो हमारी तो प्रशासन से यही प्रार्थना है कि हमारे जो धर्म है, हमारे धर्म में जो आस्था है, तो उन चीज़ों का ध्यान रखा जाए और ये मंदिर को सही सलामत रखा जाए।
ਸੋ ਆਂਟੀ ਜੀ, ਤੁਸੀਂ ਵੀ ਕੀ ਕਹਿਣਾ ਚਾਹੋਗੇ, ਕਿਉਂਕਿ ਮੈਨੂੰ ਲੱਗਦਾ ਇਸ ਆਸਥਾ ਦੇ ਨਾਲ ਜੁੜਿਆ ਹਰੇਕ ਕੋਈ ਪਰਸਨ ਇੱਥੇ ਆਂਦਾ ਹੈ। ਸੋ ਅੱਜ ਐਡਾ ਵੱਡਾ ਜਦੋਂ ਹੁਕਮ ਜਾਰੀ ਹੋਇਆ, ਮੈਨੂੰ ਲੱਗਦਾ ਰਾਤਾਂ ਦੀ ਨੀਂਦ ਉੱਡ ਜਾਂਦੀ ਹੈ ਜਦੋਂ ਕੋਈ ਏਦਾਂ ਕਹਿੰਦਾ, ਕਿਉਂਕਿ ਕਾਫੀ ਸਾਲਾਂ ਤੋਂ ਤੁਸੀਂ
ਹੋਏ ਵੀ ਅਸੀਂ ਪਰੇਸ਼ਾਨ ਬਹੁਤ ਹੋਏ ਵੀ ਜਦ ਅਸੀਂ ਸੁਣਿਆ, ਸਾਡੀ ਨੀਂਦ ਹਰਾਮ ਹੋਈ ਪਈ ਹੈ भी ये क्या बन गया। इतना टाइम 25-26 साल से हम भगवान का नाम ले रहे हैं, तो आज एकदम हमारे पूरे कैसा झटका लग गया, पुलिस समझदार बेटा, है ना। तो इस करके हमारे हाथ जोड़ के बेनती है कि इसके लिए कुछ किया जाए, हमारी फरियाद सुनी जाए। हम आपको हाथ जोड़ के बेनती करते हैं।
ਸੋ ਤੁਸੀਂ ਵੀ ਕੀ ਕਹਿਣਾ ਚਾਹੋਗੇ ਆਂਟੀ ਜੀ, ਤੁਸੀਂ ਵੀ ਇੱਥੇ ਅੱਜ ਖੜੇ ਹੋ ਇਹਨਾਂ ਦੇ ਨਾਲ, ਮਤਲਬ ਇਕੱਠ ਦੇ ਵਿੱਚ ਤੁਸੀਂ ਵੀ ਸ਼ਾਮਲ ਹੋਏ ਹੋ?
कह दो, कह दो। हाँ जी। हाँ जी, ये हमारा बहुत पुराना मंदिर है, मगर ये टूटना नहीं चाहिए। ये गलत हो रहा है जो हो रहा है, ये ऐसा नहीं होना चाहिए, क्योंकि हम भी काफ़ी साल से यहाँ पे आ रहे हैं।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ?
हमें हो गए 4-5 साल तो हो गए, हम आ रहे हैं यहाँ पे मंदिर में काफ़ी पुराने तो, मगर ये टूटना नहीं चाहिए। हमारी सबकी बहुत आस्था है, सभी आते हैं यहाँ, मंगलवार कीर्तन होता है, सुंदरकांड का पाठ होता है, सभी कुछ होता है यहाँ पे, मगर ये टूटना नहीं चाहिए। हमारी भी यही विनती है सभी की, देखो यही है कि ये टूटना नहीं चाहिए मंदिर।
ये बस हमारी यही हाथ जोड़ के विनती है और हाँ, आस्था सबकी यही है।
हमारी आस्था खंडित नहीं होनी चाहिए, जैसे चली आ रही है वैसे चलनी चाहिए, आगे भी लगातार चले।
खंडित नहीं होनी चाहिए। वही, हाँ जी, बहुत मेहनत से हमने करा है।
हमने बनाया ये देखो मंदिर, एक एक रुपया इकट्ठा करके हमने ये मंदिर तैयार किया, पैसा लगाया, सब कुछ करा अपनी मेहनत। हमारी ना मंडली है बना रखी 10 बंदों ने। हम
महादेव, हर हर महादेव, उमापते हर हर महादेव।
ਤੁਸੀਂ ਵੀ ਅੱਜ ਇੱਥੇ ਖੜੇ ਹੋ, ਪਹਿਲਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੀ ਕਿ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
मैं 2010 से यहाँ पे आ रही हूँ, 2010 से ये मंदिर पे आ रही हूँ और ये मंदिर हमारा चाहिए चाहिए, मंदिर यहाँ से तोड़ना नहीं।
हम डेली आते सुबह शाम, 12 साल से हम सेवा कर रहे हैं ये मंदिर में, सुबह
डेली सुबह शाम दोनों टाइम।
12 साल से नहीं, 15 साल से।
शाम आ रहे। हम 12 साल से आ रहे हैं, पर हम मंदिर छोड़ के कहाँ जाए? हम मंदिर नहीं छोड़ सकते। हम घर का काम छोड़ के यहाँ आते सेवा करने के लिए, डेली आते। 11 बजे आप आके देख लेना, डेली 11 बजे यहाँ पहुंच जाते, शाम को भी आते, पर हम मंदिर चाहिए हमें, मंदिर कुछ नहीं हो सकता।
ਸੋ ਇਸ ਮੰਦਿਰ ਦੇ ਵਿੱਚ ਕਿਹੜੇ-ਕਿਹੜੇ ਪ੍ਰੋਗਰਾਮ ਹੁੰਦੇ ਸੀ? ਮੈਨੂੰ ਲੱਗਦਾ ਕਿ ਜੋ ਵੀ ਕੋਈ ਪ੍ਰੋਗਰਾਮ ਹੁੰਦਾ ਹੋਵੇਗਾ, ਸਾਰੇ ਤੁਸੀਂ ਇੱਥੇ ਸੀ।
प्रोग्राम होती है, सारे प्रोग्राम है, जैसे कल सोमवार शुरू हो जाए।
अभी जन्माष्टमी होंगे, शिवरात्रि है, ये सावन में जो भी सोमवार चल रहा है, सारे होते प्रोग्राम।
ਸੋ ਜਦੋਂ ਤੁਹਾਨੂੰ ਇਹ ਲੈਟਰ ਮਿਲਦਾ ਹੈ ਇੱਕਦਮ,
ये हमारा प्रधान दीदी है, ये प्रधान दीदी है।
ये हमारे प्रधान है, दीदी, दीदी हमारे से बात हेड है ये सब।
मंदिर के हेड है ये।
हम मंगलवार को सुंदरकांड का
ਕੀ ਕਹਿਣਾ ਚਾਹੋਗੇ ਜੀ, ਕਿਉਂਕਿ ਪ੍ਰਧਾਨ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਨਾ, ਪ੍ਰਧਾਨ ਹੀ ਜੇਕਰ ਪਿੱਛੇ ਹਟ ਜੇ ਤਾਂ ਫਿਰ ਮੈਨੂੰ ਲੱਗਦਾ ਹੈ ਜਨਤਾ ਤੁਹਾਡੇ
हाँ जी, हाँ जी।
नहीं, नहीं, ਨਾਲ ही है हमारे दीदी।
ਨਾਲ ਨਹੀਂ ਲੱਗ ਸਕਦੀ। ਸੋ ਤੁਸੀਂ ਕੀ ਕਹੋਗੇ, ਅੱਜ ਐਡਾ ਵੱਡਾ ਫਰਮਾਨ ਜਾਰੀ ਹੋਇਆ, ਕਿਉਂਕਿ ਕਈ ਸਾਲਾਂ ਤੋਂ ਪਿੰਡ ਦੇ ਵਿੱਚ ਇਹ ਮੰਦਿਰ ਗੁੱਗਾ ਮਾੜੀ ਬਣਾਇਆ ਗਿਆ ਸੀ, ਜਦੋਂ ਇੱਕਦਮ ਐਦਾਂ ਦਾ ਫਰਮਾਨ ਆ ਜਾਂਦਾ ਤੇ ਫਿਰ ਦਿਲ ਤੇ ਕੀ ਬੀਤਦੀ?
ਸਾਡੇ ਲਈ ना ये बात तो बड़ी मुश्किल है, क्योंकि सब लोग बाहर से आए हैं। तो हम तो भाई साहब जो हैं राज जी, इनका धन्यवाद करते हैं, ये हमारे लिए आगे होते हैं, यही हमारे सारे काम करते हैं। तो हम इनके आगे हाथ जोड़ेंगे, ये जो करेंगे हमें मंजूर है।
ਸੋ ਤੁਸੀਂ ਵੀ ਕੀ ਕਹਿਣਾ ਚਾਹੋਗੇ?
धन्यवाद।
इन्होंने जो भी बोला वही बात है।
ਮਤਲਬ ਤੁਹਾਡੀ ਸਾਰਿਆਂ ਦੀ ਸਹਿਮਤੀ ਇੱਕੋ ਹੀ ਹੈ ਔਰ ਸਾਰਿਆਂ ਦੀ ਮੰਗ ਤੁਹਾਡੀ ਇਹੀ ਹੈ ਕਿ ਇਹਨੂੰ ਢਾਇਆ ਨਹੀਂ ਜਾਣਾ ਚਾਹੀਦਾ, ਕਾਫੀ ਸਾਲਾਂ ਤੋਂ ਇਹ ਪੁਰਾਣਾ ਚੱਲ ਰਿਹਾ ਹੈ।
बिल्कुल यही बात है कि इस मंदिर को हटाया ना जाए यहाँ से। गुगा माड़ी भी और ये मंदिर भी है और हमारा नगर खेड़ा है, तो ये एज it is जैसे है वैसे रहना चाहिए,
ਨਗਰ ਖੇੜਾ ਵੀ ਹੈ। ਹਾਂ
गांव में कॉलोनी में किसी को इतराज ही नहीं है कि यहाँ क्यों आवाज आ रही है, क्यों स्पीकर लग रहा है, क्यों भजन हो रहा है, किसी को इतराज नहीं, खुश होके सब मंदिर में आते।
बल्कि गवर्नमेंट को साथ देना चाहिए।
ਜਦ ਤੁਹਾਨੂੰ ਲੋਕਾਂ ਨੂੰ ਇਹ ਪ੍ਰੋਬਲਮ ਨਹੀਂ ਹੈਗੀ, ਫਿਰ ਪ੍ਰੋਬਲਮ ਹੈ ਕਿਹਨਾਂ ਨੂੰ ਹੈ?
ਉਹ ਇਹਨਾਂ ਨੇ ਜਿਹਨਾਂ ਨੇ ਨੋਟਿਸ ਭੇਜਿਆ ਉਹਨਾਂ ਨੂੰ ਥੋੜੀ ਬਹੁਤ ਹੋ ਸਕਦੀ ਹੈ, ਬਾਕੀ ਪਬਲਿਕ ਨੂੰ ਕਿਸੇ ਨੂੰ ਇਤਰਾਜ਼, ਬੱਚੇ ਤੱਕ ਨੂੰ ਖੁਸ਼ ਹੋ ਕੇ ਬੱਚੇ ਸਾਰੇ ਆਉਂਦੇ ਆ ਮੰਦਿਰ में, ਭਜਨ ਬੋਲਦੇ ਆ।
ਹਾਂਜੀ, ਕਿਸੇ ਨੂੰ ਨਹੀਂ ਮੇਰਾ ਸੋਮਵਾਰ ਨੂੰ, ਮੰਗਲਵਾਰ ਨੂੰ, ਸਭ ਦਿਨਾਂ ਨੂੰ ਆਉਂਦੇ ਆ ਜੀ।
ਹਮਾਰੀ ਮੀਟਿੰਗ ਹੈ, ਹਮ ਮੰਦਿਰ में ਭਜਨ ਬੋਲਤੇ हैं, ਸਭ ਕੁਝ।
ਇਹ ਮੰਦਿਰ ਖੇੜਾ ਬਹੁਤ ਚਿਰ ਤੋਂ ਬਣਿਆ, ਸਾਨੂੰ ਵੀ 25-26 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਬਹੁਤ ਪੁਰਾਣਾ ਆ ਇਹ। ਇਹ ਜਿੱਦਾਂ ਹੈਗਾ ਜੀ, ਇੱਦਾਂ ਹੀ ਰਹਿਣਾ ਚਾਹੀਦਾ ਆ। ਸਾਡੀ ਹੱਥ 'ਚ ਬੰਨ੍ਹ ਕੇ ਬੇਨਤੀ ਹੈ ਬਸ।
ਸੋ ਤੁਹਾਨੂੰ ਕੀ ਲੱਗਦਾ ਹੈ, ਜੇ ਤੁਹਾਡਾ ਕੋਈ ਇਹ ਮਸਲਾ ਨਾ ਹੱਲ ਹੋਇਆ ਤਾਂ ਤੁਸੀਂ ਕੀ ਕਰੋਗੇ ਉਸ ਤੋਂ ਬਾਅਦ? ਕੀ ਤੁਹਾਡਾ ਡਿਸੀਜਨ ਹੈ?
ਦੇਖੋ ਜੀ, ਇਹ ਬੇਟਾ ਹਮਾਰੀ ਗੱਲ ਹੈ,
ਅਸੀਂ ਕੀ ਕਰਾਂਗੇ ਜੀ? ਇਹੀ ਕਰਨਗੇ ਜੀ, ਜੋ ਕੁਛ ਕਰਨਗੇ।
ਉੱਥੇ ਖੜੇ ਹੋਵਾਂਗੇ ਇਹਨਾਂ ਦੇ ਨਾਲ।
ਹਾਂ।
ਜੋ ਇਹ ਸਾਡੇ ਵਾਸਤੇ ਸੇਵਾ ਕਰਨਗੇ, ਅਸੀਂ ਇਹਨਾਂ ਦੇ ਪਿੱਛੇ ਚੱਲੂਗੇ, ਜਿੱਦਾਂ ਇਹ ਕਰਨਗੇ, ਅਸੀਂ ਇਹਨਾਂ ਦੇ ਨਾਲ।
ਹਾਂਜੀ।
ਬਾਕੀ
ਰਾਜੀ ਜੀ, ਲੇਡੀਜ਼ ਦੀ ਇਹੀ ਕਹਿਣਾ ਹੈ ਕਿ ਜੋ ਤੁਸੀਂ ਕਰੋਗੇ, ਜੋ ਤੁਹਾਡੇ ਵੱਲੋਂ ਕੀਤਾ ਜਾਏਗਾ, ਉਹੀ ਮਨਜ਼ੂਰ ਇਹ ਕਰਨਗੇ। ਸੋ ਤੁਹਾਡੇ ਵੱਲੋਂ ਕੀ ਇਹੋ ਜਿਹੇ ਐਫਰਟਸ ਕੀਤੇ ਜਾ ਰਹੇ ਨੇ ਇਸ ਮੰਦਿਰ ਔਰ ਗੁੱਗਾ ਮਾੜੀ ਨੂੰ ਬਚਾਉਣ ਲਈ?
ਦੇਖੋ ਜੀ, ਪਹਿਲਾਂ ਤਾਂ ਸਮੂਹ ਸੰਗਤ ਦਾ ਧੰਨਵਾਦ ਹੈ, ਮੇਰੇ ਤੇ ਇੰਨਾ ਵਿਸ਼ਵਾਸ ਕਰਦੇ ਆ, ਕਿਉਂਕਿ ਇਹ ਗੱਲ ਕਹਿ ਦੇਣੀ ਛੋਟੀ ਗੱਲ ਨਹੀਂ ਹੈਗੀ। ਇਹ ਤੁਸੀਂ ਉਹਨੂੰ ਇਹ ਕਹਿ ਸਕਦੇ ਹੋ ਜਿੱਥੇ ਤੁਹਾਡਾ ਮਾਣ ਹੋਵੇ। ਤੇ ਮੈਂ ਬਸ ਇੱਥੇ ਆ ਮੰਦਿਰ ਹੈ ਸਾਹਮਣੇ ਗੁੱਗਾ ਮਾੜੀ, ਅਸੀਂ ਧਾਰਮਿਕ ਸਥਾਨ ਤੇ ਖੜੇ ਹਾਂ। ਮੈਂ ਤਾਂ ਇੱਥੇ ਆਹੀ ਆਸ਼ਵਾਸਨ ਦਵਾ ਸਕਦਾ ਕਿ ਕੁਝ ਵੀ ਕਰਨਾ ਪਵੇ, ਕੋਈ ਲੜਾਈ ਲੜਨੀ ਪਵੇ, ਚਾਹੇ ਸਾਨੂੰ ਕੋਰਟ ਜਾਣਾ ਪਵੇ, ਚਾਹੇ ਸਾਨੂੰ ਪ੍ਰਦਰਸ਼ਨ ਕਰਨੇ ਪੈਣ, ਸੜਕਾਂ ਤੇ ਉਤਰਨਾ ਪਵੇ, ਅਸੀਂ ਕੁਝ ਵੀ ਕਰਾਂਗੇ, ਪਰ ਇਹ ਜਿਹੜੇ ਧਾਰਮਿਕ ਸਥਾਨ ਹੈ, ਗੁੱਗਾ ਮਾੜੀ ਮੰਦਿਰ ਔਰ ਸਾਡਾ ਨਗਰ ਖੇੜਾ, ਇਹ ਤੇ ਅਸੀਂ ਕੋਈ ਵੀ ਆਂਚ ਜਾਂ ਕੋਈ ਸਰਕਾਰੀ ਫਰਮਾਨ ਇੱਥੇ ਇਹਨੂੰ ਹਿਲਾ ਨਹੀਂ ਸਕਦਾ। ਇਹ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਔਰ ਮੈਨੂੰ ਪ੍ਰਸ਼ਾਸਨ ਤੋਂ ਵੀ ਪੂਰੀ ਉਮੀਦ ਹੈ, ਕਿਉਂਕਿ ਜਦੋਂ ਇਹ ਸਾਰਾ ਕੁਝ ਦੇਖਣਗੇ ਤਾਂ ਉਹ ਸਾਡੇ ਪੱਖ ਦਾ ਹੀ ਫੈਸਲਾ ਕਰਨਗੇ। ਧੰਨਵਾਦ।
ਤਾਂ ਤੁਸੀਂ ਸਾਈਨ ਕਰਵਾ ਲਏ ਸਾਰੀ, ਮਤਲਬ ਜਿੰਨੀ ਵੀ ਜਨਤਾ ਇੱਥੇ ਮੌਜੂਦ ਹੈ, ਕਿਉਂਕਿ ਜਨਤਾ ਦੀ ਆਵਾਜ਼ ਹੀ ਮੇਨ ਆਵਾਜ਼ ਹੁੰਦੀ ਹੈ, ਹੈ ਨਾ? ਕੋਈ ਅਗਰ ਇੱਕ ਬੰਦਾ ਇਹ ਕਹਿ ਦੇ ਤਾਂ ਉਹਦੇ ਨਾਲ ਸ਼ਾਇਦ ਮਸਲਾ ਹੱਲ ਨਹੀਂ ਹੁੰਦਾ। ਜਦੋਂ ਜਨਤਾ ਦੀ ਆਵਾਜ਼ ਉੱਠਦੀ ਹੈ, ਫਿਰ ਮਸਲਾ ਬਹੁਤ ਜਲਦੀ ਹੱਲ ਹੁੰਦਾ।
ਦੇਖੋ ਜੀ, ਤੁਸੀਂ ਹੁਣ ਦੇਖ ਰਹੇ ਹੋ ਆਲੇ ਦੁਆਲੇ ਇੱਥੇ ਜਿਹੜੀਆਂ ਵੀ ਨੇੜੇ ਤੇੜੇ ਕੋਈ ਸੁਸਾਇਟੀਆਂ ਹੈ, ਛੋਟੀਆਂ ਵੱਡੀਆਂ, ਕੋਈ ਪਾਰਵਤੀ ਇਨਕਲੇਵ ਹੈ, ਰਾਜਧਾਨੀ ਇਨਕਲੇਵ ਹੈ, ਰਮਨ ਇਨਕਲੇਵ ਹੈ, ਕੋਈ ਵੀ ਜਿੰਨੀਆਂ ਵੀ ਸੁਸਾਇਟੀਆਂ, ਫਲੈਟਸ ਬਣੇ ਹੋਏ ਨੇ, ਉੱਥੋਂ ਹਰੇਕ ਮਤਲਬ ਸਾਡੇ ਭਰਾ ਇੱਥੇ ਆ ਕੇ ਤਿੱਥ ਤਿਉਹਾਰ ਤੇ ਮੱਥਾ ਟੇਕਦੇ ਆ। ਕੋਈ ਇੱਥੋਂ ਬਰਾਤ ਚੜ੍ਹਨੀ ਹੁੰਦੀ ਹੈ, ਸਭ ਤੋਂ ਪਹਿਲਾਂ ਇੱਥੇ ਨਗਰ ਖੇੜੇ ਆ ਕੇ ਮੱਥਾ ਟੇਕ ਕੇ ਫਿਰ ਬਰਾਤ ਚੜ੍ਹਦੀ ਹੈ। ਮਤਲਬ ਲੋਕਾਂ ਦੀ ਆਸਥਾ ਜੁੜੀ ਹੋਈ ਹੈ ਜੀ ਇਸ ਏਰੀਏ ਨਾਲ। ਉਹ ਲੋਕਾਂ ਨਾਲ ਤੁਹਾਡੇ ਸਾਹਮਣੇ ਦਿਖ ਰਿਹਾ ਜੀ ਕਿ ਕਿਵੇਂ ਲੋਕਾਂ ਨੂੰ ਜਦੋਂ ਪਤਾ ਲੱਗਿਆ ਕਿ ਐਦਾਂ ਕਰਕੇ ਕੋਈ ਨੋਟਿਸ ਆਇਆ ਹੈ, ਤਾਂ ਇਹਨਾਂ ਦੇ ਮੈਨੂੰ ਇੰਨੇ ਕੁ ਫੋਨ ਆਏ ਆ ਕਿ ਇਹਦਾ ਕੋਈ ਹੱਲ ਕਰੋ। ਤਾਂ ਮੈਂ ਇਹਨਾਂ ਨੂੰ ਆਹੀ ਆਸ਼ਵਾਸਨ ਦਿਆ ਸੀ ਕਿ ਤੁਸੀਂ ਬਿਲਕੁਲ ਨਿਸ਼ਚਿੰਤ ਰਹੋ, ਇਹਦੇ ਵਾਸਤੇ ਆਪਾਂ ਨੂੰ ਕੁਝ ਵੀ ਕਰਨਾ ਪਿਆ ਆਪਾਂ ਕਰਾਂਗੇ। ਇਹ ਚੀਜ਼ਾਂ ਇੱਥੇ ਹੀ ਹੈ, ਸਾਡੀ ਆਸਥਾ ਦਾ ਕੇਂਦਰ ਹੈ। ਸਾਡੇ ਜਿੰਨੇ ਵੀ ਸਮਾਜ ਦੇ ਲੋਕ ਇੱਥੇ ਆਉਂਦੇ ਨੇ ਤੇ ਆਪਣੀਆਂ ਖੁਸ਼ੀਆਂ ਮੌਕੇ, ਤਿਉਹਾਰਾਂ ਮੌਕੇ ਇੱਥੇ ਮੱਥਾ ਟੇਕਦੇ ਨੇ, ਉਹਦੇ ਵਿੱਚ ਕੋਈ ਵਿਘਨ ਨਹੀਂ ਪਏਗੀ।
ਸੋ ਇਸ ਏਰੀਏ ਦੇ
ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਹਲੋ ਉਮਾਪਤੇ, ਹਰ ਹਰ ਮਹਾਦੇਵ।
ਸੋ ਜਨਤਾ ਦੀ ਆਵਾਜ਼ ਇਹੀ ਹੈ ਕਿ ਇਸ ਮੰਦਿਰ ਨੂੰ ਨਹੀਂ ਢਾਣਾ ਚਾਹੀਦਾ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਆਸਥਾ ਹੈ, ਕਿਉਂਕਿ ਇਕੱਠ ਹੀ ਲੋਕਾਂ ਦਾ ਦੱਸ ਰਿਹਾ। ਸੋ ਸਾਡੀ ਵੀ ਸਾਡੇ ਚੈਨਲ ਦੇ ਥਰੂ ਵੀ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਜਿੰਨੇ ਲੋਕਾਂ ਦੀ ਇਹ ਇੱਕ ਮੰਗ ਹੈ, ਸੋ ਪਲੀਜ਼ ਜਲਦ ਤੋਂ ਜਲਦ ਹੱਲ ਕੀਤੀ ਜਾਵੇ। ਇਹ ਨਾ ਹੋਵੇ ਕਿ ਇਹ ਹੋਰ ਵੱਡੇ ਧਰਨੇ ਪ੍ਰਦਰਸ਼ਨ ਨੂੰ ਲੈ ਕੇ ਤੁਹਾਡੇ ਦਰਵਾਜ਼ੇ ਦੇ ਅੱਗੇ ਖੜੇ ਹੋਣ। ਸੋ ਕੈਮਰਾਮੈਨ ਕੁਲਵੰਤ ਦੇ ਨਾਲ ਮੈਨੂੰ ਤੇਜਿੰਦਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।